ਸਵਾਗਤ ਹੈ, ਧੰਨਵਾਦ ਵੀ ਹੈ ਕਿ ਸਾਰੇ ਪੱਤਰਕਾਰ ਵੀਰ ਇੱਥੇ ਹਾਜ਼ਰ ਆਏ ਹੈ। ਮੈਂ ਸਵਾਗਤ ਕਰਦਾ ਸਾਹਿਬ ਬਲਕਰਨ ਸਿੰਘ ਹੋਰਾਂ ਦਾ, ਬੱਗਾ ਸਿੰਘ ਹੋਰਾਂ ਦਾ ਅਤੇ ਉਹਨਾਂ ਦੇ ਸਾਰੇ ਸਾਥੀਆਂ ਦਾ, ਜਿਹੜੇ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਤੇ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ ਨੀਤੀਆਂ ਤੇ ਪੰਜਾਬ ਦੇ ਵਿਕਾਸ ਲਈ, ਪੰਜਾਬ ਨੂੰ ਅੱਗੇ ਵਧਾਉਣ ਲਈ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਸ਼ਾਮਲ ਹੋਏ ਆ ਔਰ ਇਹਨਾਂ ਨੇ ਇੱਕ ਚੰਗਾ ਉਦਮ ਕੀਤਾ, ਚੰਗਾ ਉਪਰਾਲਾ ਕੀਤਾ, ਕਿਉਂਕਿ ਅੱਜ ਕੱਲ੍ਹ ਜਿਹੜੇ ਨਵੀਂ ਹੋਪ ਹੈ ਉਹ ਕੇਵਲ ਭਾਰਤੀ ਜਨਤਾ ਪਾਰਟੀ ਹੈ। ਇਹ ਪੰਜਾਬ ਜਿਹੜਾ ਹੈ, ਜਿਸ ਧਰਤੀ ਤੇ ਅਸੀਂ ਬੈਠੇ ਹਾਂ, ਇਹ ਗੁਰੂਆਂ ਦੀ ਧਰਤੀ ਹੈ। ਜਿਸ ਨਗਰੀ 'ਚ ਅਸੀਂ ਬੈਠੇ ਹਾਂ, ਇਹ ਗੁਰੂ ਅਰਜਨ ਦੇਵ ਸਾਹਿਬ ਦੀ ਨਗਰੀ ਹੈ ਤੇ ਇੱਥੇ ਹਮੇਸ਼ਾ ਹੀ ਚੰਗੀ ਰਾਜਨੀਤੀ ਹੋਈ ਹੈ, ਚੰਗੀ ਸੇਧ ਪੰਜਾਬ ਨੂੰ, ਸਮਾਜ ਨੂੰ ਇੱਥੇ ਦਿੱਤੀ ਗਈ ਹੈ ਤੇ ਅੱਜ ਵੀ ਹੁਣ ਪੰਜਾਬ ਦੇ ਵਿੱਚ ਇੱਕ ਨਵੇਂ ਬਦਲ ਦੀ ਲੋੜ ਹੈ। ਤਰਨਤਾਰਨ ਦੀ ਜਿਮਨੀ ਚੋਣ ਇੱਕ ਮੌਕਾ ਹੈ ਕਿ ਇਹ ਲੋਕ ਮਾਝੇ ਦੇ ਬਦਲਾਵ ਲਈ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਹਰਜੀਤ ਸਿੰਘ ਸੰਧੂ ਨੂੰ ਵੋਟ ਪਾ ਕੇ ਅੱਗੇ ਵਧਾਉਣਗੇ ਔਰ ਜਿਹੜਾ ਇਹ ਇਲਾਕਾ ਹੈ, ਜਿਹਨੂੰ ਪਿਛੜਿਆ ਇਲਾਕਾ ਕਿਹਾ ਜਾ ਰਿਹਾ, ਇਹ ਤਰਨਤਾਰਨ ਦੇਸ਼ ਦਾ ਹੀ ਨਹੀਂ, ਪੂਰੇ ਵਿਸ਼ਵ ਦਾ ਸਭ ਤੋਂ ਡਿਵੈਲਪਡ ਏਰੀਆ ਰਿਹਾ, ਕਿਉਂਕਿ ਇੱਥੇ ਸਾਰੇ ਹੀ ਜਿਹੜੇ ਵੱਡੇ ਲੀਡਰ ਨੇ ਇੱਥੇ ਹੀ ਪੈਦਾ ਹੋਏ। ਇਸ ਧਰਤੀ ਤੇ ਗੁਰੂ ਅਰਜਨ ਦੇਵ ਸਾਹਿਬ ਰਹੇ, ਇਸ ਧਰਤੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਰਹੇ, ਗੁਰੂ ਅਮਰਦਾਸ ਪਾਤਸ਼ਾਹ ਰਹੇ, ਇਸ ਧਰਤੀ ਤੇ ਗੁਰੂ ਰਾਮਦਾਸ ਪਾਤਸ਼ਾਹ ਰਹੇ। ਇਹ ਨਗਰੀਆਂ ਸਾਰੀਆਂ, ਇੱਕ ਇੱਕ ਇੰਚ ਧਰਤੀ ਉਹਨਾਂ ਦੇ ਜਿਹੜੇ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਇਸ ਧਰਤੀ ਨੇ ਬਾਬਾ ਵੀਰ ਸਿੰਘ ਨੌਰੰਗਾਬਾਦੀ ਪੈਦਾ ਕੀਤਾ, ਇਸ ਧਰਤੀ ਨੇ ਬਾਬਾ ਦੀਪ ਸਿੰਘ ਪੈਦਾ ਕੀਤਾ, ਇਸ ਧਰਤੀ ਨੇ ਤਾਰੂ ਸਿੰਘ ਸ਼ਹੀਦ ਪੈਦਾ ਕੀਤਾ। ਇਹ ਧਰਤੀ ਬੀਬੀ ਰਜਨੀ ਇੱਥੋਂ ਦੀ ਹੋਏ ਹੈ। ਸੋ ਇਹ ਪਵਿੱਤਰ ਧਰਤੀ ਹੈ, ਹਮੇਸ਼ਾ ਅਗਾਂਹਵਧੂ ਸੋਚ ਦੀ ਗੱਲ ਕਰਦੀ ਹੈ। ਇੱਥੇ ਜਦ ਨਵਾਬ ਕਪੂਰ ਸਿੰਘ ਪੈਦਾ ਹੋਏ, ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਆਜ਼ਾਦੀ ਦੀ ਗੱਲ ਇਸੇ ਧਰਤੀ ਤੋਂ ਸ਼ੁਰੂ ਹੋਈ ਹੈ। ਸੋ ਹੁਣ ਜੋ ਹਾਲਤ ਪੰਜਾਬ ਦੀ ਬਣ ਗਈ ਹੈ, ਜਿਹੜਾ ਸੂਬਾ ਕਿਸੇ ਵੇਲੇ ਇੱਕ ਨੰਬਰ ਦਾ ਸੂਬਾ ਹੁੰਦਾ ਸੀ ਡਿਵੈਲਪਮੈਂਟ ਦੇ ਵਿੱਚ, ਅੱਜ ਉਹ ਛੱਬੀਵੇਂ ਨੰਬਰ ਤੇ ਚਲਾ ਗਿਆ। ਦੇਸ਼ ਜਿਹੜਾ ਚੌਦਾਂ ਸਾਲ ਪਹਿਲਾਂ, ਗਿਆਰਾਂ ਸਾਲ ਪਹਿਲਾਂ ਪੰਦਰਵੇਂ ਨੰਬਰ ਤੇ ਸੀਗਾ ਦੁਨੀਆ ਦੇ ਵਿੱਚ, ਅੱਜ ਇਕਨੋਮੀ 'ਚ ਅਸੀਂ ਚੌਥੇ ਨੰਬਰ ਤੇ ਪਹੁੰਚ ਗਏ। ਭਾਰਤ ਇੱਕ ਮਹਾਸ਼ਕਤੀ ਬਣ ਗਿਆ ਇਕਨੋਮਿਕਲੀ ਵੀ, ਤੇ ਪੋਲੀਟੀਕਲੀ ਵੀ। ਅੱਜ ਦੁਨੀਆ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਪੁੱਛ ਕੇ ਚੱਲਦੀ ਹੈ, ਲੇਕਿਨ ਪੰਜਾਬ ਕਿਉਂ ਪਿੱਛੇ ਰਹਿ ਗਿਆ? ਇਹ ਇਲਾਕਾ ਜਿਵੇਂ ਸਭ ਤੋਂ ਵਧੀਆ ਇਲਾਕਾ ਹੈ, ਦੇਸ਼ ਨੂੰ ਰਾਹ ਦੇਣ ਵਾਲਾ ਹੈ, ਦੇਸ਼ ਨੂੰ ਸੇਧ ਦੇਣ ਵਾਲਾ ਹੈ। ਇਹ ਇਲਾਕਾ ਅੱਜ ਨਸ਼ਿਆਂ ਦੇ ਵਿੱਚ ਇੰਨਾ ਗਲਤਾਨ ਹੋ ਗਿਆ ਕਿ ਸਮਾਜ ਦੇ ਵਿੱਚ ਨਾ ਇੱਥੇ ਰੁਜ਼ਗਾਰ ਹੈ, ਨਾ ਇੱਥੇ ਲਾਅ ਐਂਡ ਆਰਡਰ ਹੈ। ਤਾਂ ਜੋ ਸਥਿਤੀ ਲੋਕ ਸਾਨੂੰ ਦੱਸਦੇ ਆ ਕਿ ਪਤਾ ਨਹੀਂ ਕਿਹੜੇ ਨੂੰ ਕਿਹੜੇ ਵੇਲੇ ਟੈਲੀਫੋਨ ਆ ਜਾਣਾ ਕਿ ਇੰਨੇ ਪੈਸੇ ਭੇਜ ਦਿਓ। ਲੋਕਾਂ ਨੇ ਘਰ ਤਾਂ ਬਣਾ ਲਏ ਆ ਤਰਨ ਤਾਰਨ 'ਚ, ਲੇਕਿਨ ਉਹਨਾਂ ਦੇ ਉੱਤੇ ਪਲਾਸਟਰ ਵਗੈਰਾ ਨਹੀਂ ਕਰਾ ਰਹੇ, ਪਤਾ ਨਹੀਂ ਕਿਹੜੇ ਵੇਲੇ ਟੈਲੀਫੋਨ ਆ ਜਾਣਾ। ਦੁਕਾਨ ਤੇ ਕਿਸੇ ਦਾ ਜਿਹੜਾ ਆ ਉਹ ਇਹ ਨਹੀਂ ਪਤਾ ਵੀ ਅੱਜ ਸਿਕਿਉਰ ਹੈ ਕਿ ਨਹੀਂ ਹੈਗਾ। ਸੋ ਇੱਥੇ ਲਾਅ ਐਂਡ ਆਰਡਰ ਵੀ ਮਾੜਾ, ਨਸ਼ਿਆਂ ਦੇ ਵਿੱਚ ਲੋਕ ਫਸੇ ਹੋਏ ਆ, ਇੰਪਲੋਇਮੈਂਟ ਜ਼ੀਰੋ ਆ। ਇਹ ਸਰਕਾਰ ਵੀ ਜਿਹੜੀ ਮਾਝੇ ਵਾਲਿਆਂ ਨੇ ਮੌਕਾ ਦਿੱਤਾ ਸੀ ਇਹਨਾਂ ਨੂੰ ਚਾਰ ਸਾਲ ਦਾ, ਹੁਣ ਤੱਕ ਹੋ ਚੁੱਕੇ ਆ। ਤੇ ਜਿਹੜੇ ਚਾਰ ਸਾਲ ਦੇ ਵਿੱਚ ਹੁਣ ਐਮਐਲਏ ਸਾਹਿਬ ਕੈਦ ਹੋ ਗਏ, ਔਰਤਾਂ ਨਾਲ ਬਦਤਮੀਜ਼ੀ ਕਰਦੇ, ਹਾਲਾਤ ਭੈੜੀ ਹੈ। ਜੋ ਆਸ ਲੋਕੀ ਲੈ ਕੇ ਆਏ ਸੀ, ਉਹ ਇਹਨਾਂ ਨੇ ਨਿਰਾਸ਼ ਕੀਤਾ ਤੇ ਹੁਣ ਨਵੀਂ ਹੋਪ ਕੇਵਲ ਤੇ ਕੇਵਲ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੈਗੀ ਹੈ। ਸੋ ਉਸ ਪਾਸੇ ਪੰਜਾਬ ਨੂੰ ਵੀ ਅੱਗੇ ਵਧਾਉਣਾ, ਨਾਲ ਦੂਜੇ ਦੇਸ਼ ਦੇ ਤੋਰਨਾ। ਜਿਹੜਾ ਹਿੱਸਾ ਸਾਡੇ ਤੋਂ ਵੱਖਰਾ ਹੋਇਆ ਹਰਿਆਣਾ, ਉਹ ਦੇਸ਼ ਦੇ ਉੱਚ ਉੱਨਤ ਸੂਬਿਆਂ ਦੇ ਵਿੱਚੋਂ ਹੈ। ਹਿਮਾਚਲ ਦੇ ਵਿੱਚ ਚਾਰ ਪੰਜ ਲੱਖ ਨੌਕਰੀ ਤਾਂ ਇੱਕ ਜਗ੍ਹਾ ਤੇ ਹੀ ਉੱਥੇ ਬੱਦੀ ਦੇ ਵਿੱਚ ਹੀ ਦਿੱਤੀ ਗਈ ਹੈ। ਸੋ ਹਾਲਾਤ ਨੂੰ ਇੰਪਰੂਵਮੈਂਟ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅੱਗੇ ਵਧਣਾ, ਪੰਜਾਬ ਵਿੱਚ ਅੱਗੇ ਆਉਣਾ ਜ਼ਰੂਰੀ ਹੈ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੇ ਭਾਰਤੀ ਜਨਤਾ ਪਾਰਟੀ ਦਾ ਮੈਂ ਸੁਨੇਹਾ ਲੈ ਕੇ ਆਇਆ ਕਿ ਤੁਸੀਂ ਸਾਡੇ ਕੈਂਡੀਡੇਟ ਨੂੰ ਵੋਟ ਕਰੋ। ਇੱਥੇ ਸ਼ੁਰੂਆਤ ਕਰੀਏ ਇੱਕ ਡਿਵੈਲਪਮੈਂਟ ਦੀ, ਅਮਨ ਸ਼ਾਂਤੀ ਦੀ। ਇਸ ਧਰਤੀ ਤੇ, ਇਸ ਜਗ੍ਹਾ ਤੇ ਮੈਂ ਵੀ ਨੌਕਰੀ ਕੀਤੀ ਹੈ, ਐਸਐਸਪੀ ਰਿਹਾ ਇੱਥੋਂ ਦਾ, ਤਰਨ ਤਾਰਨ ਦਾ। ਤੇ ਮੈਂ ਜਦੋਂ ਆਇਆ ਸੀ ਤੇ ਹਫਤਾ ਮੈਨੂੰ ਕੋਈ ਮਿਲਣ ਨਹੀਂ ਸੀ ਆਇਆ, ਲੇਕਿਨ ਅਸੀਂ ਉਸ ਤੋਂ ਬਾਅਦ ਸਾਲ ਪਿੱਛੋਂ ਭਿੱਖੀਵਿੰਡ ਇੱਕ ਸਮਾਗਮ ਕੀਤਾ ਸੀ, ਜੇ ਸੱਤਰ ਤੋਂ ਅੱਸੀ ਹਜ਼ਾਰ ਲੋਕ ਉਹਦੇ ਸ਼ਾਮਲ ਹੋਏ ਸੀ। ਇਹਨੂੰ ਦੁਬਾਰਾ ਡਿਵੈਲਪ ਕੀਤਾ ਜਾ ਸਕਦਾ। ਤੁਸੀਂ ਵੇਖਿਆ ਹੀ ਆ ਉਦੋਂ ਜਦੋਂ ਮੈਂ ਇੱਥੇ ਐਸਐਸਪੀ ਸੀ, ਕਿੰਨਾ ਅਮਨ ਸ਼ਾਂਤੀ, ਆਪਸੀ ਭਾਈਚਾਰਾ ਵਧਿਆ ਸੀ। ਅਸੀਂ ਇਹਨੂੰ ਦੁਬਾਰਾ ਮੁੜ ਕੇ ਉਸੇ ਲੈਵਲ ਤੇ ਲੈ ਕੇ ਆਵਾਂਗੇ। ਕਿਸੇ ਇਹ ਇਹ ਕ੍ਰਾਈਮ ਫ੍ਰੀ ਏਰੀਆ ਆ, ਅੱਛੇ ਲੋਕਾਂ ਦਾ ਏਰੀਆ ਆ। ਮੈਨੂੰ ਤਾਂ ਇਸ ਕਰਕੇ ਵੀ ਇਸ ਧਰਤੀ ਤੇ ਮਾਣ ਹੈ ਕਿ ਮੈਨੂੰ ਸ਼ਿਰੋਮਣੀ ਸਿੱਖ ਸਾਹਿਤਕਾਰ ਦਾ ਅਵਾਰਡ ਵੀ ਦੋ ਹਜ਼ਾਰ ਛੇ ਚ ਤਰਨ ਤਾਰਨ 'ਚ ਹੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਸੀ, ਜਦੋਂ ਆਪਾਂ ਗੁਰੂ ਅਰਜਨ ਦੇਵ ਸਾਹਿਬ ਦਾ ਸ਼ਹੀਦੀ ਪੁਰਬ ਮਨਾ ਰਹੇ ਸੀ ਚਾਰ ਸੌ ਸਾਲਾ। ਸੋ ਆਓ ਮਿਲ ਕੇ ਸਾਰੇ ਇਕੱਠੇ ਹੋ ਕੇ ਇਸ ਧਰਤੀ ਨੂੰ ਸਵਰਗ ਦੀ ਧਰਤੀ ਬਣਾਈਏ।
ਗੁਰੂਆਂ ਦੀ ਸੋਚ ਦੀ ਧਰਤੀ ਬਣਾਈਏ, ਗੁਰੂ ਅਰਜਨ ਦੇਵ ਸਾਹਿਬ ਦੀ ਸੋਚ ਦੀ ਧਰਤੀ ਬਣਾਈਏ। ਮੈਂ ਤਾਂ ਇੱਥੇ ਪੁਲਿਸ ਲਾਈਨ 'ਚ, ਗੁਰਦੁਆਰਾ ਨਾਲ ਹੀ ਪੁਲਿਸ ਲਾਈਨ ਹੈ, ਉਦੋਂ ਬਣਾਇਆ ਸੀ। ਜਿਹੜਾ ਸਾਡੇ ਪਿੰਗਲਵਾੜਾ ਹੈਗਾ, ਉਹਦੇ 'ਚ ਵੀ ਉਸ ਵੇਲੇ ਹਸਪੀਟਲ ਬਣਾਇਆ ਸੀਗਾ। ਬੜੀ ਕੋਸ਼ਿਸ਼ ਕੀਤੀ ਹੈ। ਉਹੀ ਗੱਲ ਚੀਜ਼ ਜਿਹੜੀ ਆ, ਮੇਰੇ ਲੋਕ ਜਿਹੜੇ ਜਾਣਦੇ ਨੇ ਪੁਰਾਣੇ, ਉਹਨਾਂ ਨੂੰ ਪਤਾ ਵਾ ਅਸੀਂ ਕਿਵੇਂ ਅਮਨ ਕਾਨੂੰਨ ਬਹਾਲ ਕੀਤਾ ਸੀ, ਕਿਵੇਂ ਲੁੱਟ ਖੋਹ ਬੰਦ ਕੀਤੀ ਸੀ ਕਾਂਗਰਸ ਦੇ ਵੇਲੇ ਦੀ। ਜਿਹੜੇ ਉਸ ਵੇਲੇ ਵੀ ਮੈਨੂੰ ਪਤਾ ਥਾਣੇ ਵਿਕਦੇ ਸੀ, ਅੱਜ ਵੀ ਥਾਣੇ ਵਿਕਦੇ ਆ, ਲੇਕਿਨ ਮੇਰੇ ਵੇਲੇ ਜਿਹੜੀ ਹੈ ਇਹ ਸਾਰਾ ਕੁਝ ਅਸੀਂ ਬੰਦ ਕਰਾਇਆ ਸੀਗਾ। ਸੋ ਹੁਣ ਇਹ ਇੱਕ ਵੱਡੀ ਜ਼ਿੰਮੇਵਾਰੀ ਹੈ, ਕੱਲੀ ਇੱਥੋਂ ਸ਼ੁਰੂ ਕਰਕੇ ਇਹ ਸੁਨੇਹਾ ਪੂਰੇ ਦੇਸ਼ ਵਿੱਚ ਲੈ ਕੇ ਜਾਣਾ, ਪੂਰੇ ਪੰਜਾਬ ਵਿੱਚ ਲੈ ਕੇ ਜਾਣਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਲਾਲਪੁਰਾ ਸਾਹਿਬ, ਅਹ ਤੁਸੀਂ ਵੀ ਇਹ ਗੱਲ ਕੀਤੀ ਹੈ, ਤਰਨਤਾਰਨ ਚੋਣ ਦੇ ਵਿੱਚ ਵੱਡਾ ਮੁੱਦਾ ਉੱਭਰ ਕੇ ਆਇਆ ਗੈਂਗਸਟਰਵਾਦ ਦਾ। ਰਾਜਾ ਵੜਿੰਗ ਨੇ ਕਿਹਾ, ਤੁਸੀਂ ਕਿਹਾ, ਰਣਜੀਤ ਸਿੰਘ ਸਿੱਧੂ ਕਹਿ ਰਹੇ ਨੇ। ਤੁਸੀਂ ਸਾਬਕਾ ਅਹ, ਪੁਲਿਸ ਅਫਸਰ ਰਹੇ ਹੋ, ਕੀ ਲੱਗਦਾ ਹੈ ਕਿ ਨੌਜਵਾਨ ਇਸ ਪਾਸੇ ਜਾ ਕਿਉਂ ਰਹੇ ਨੇ? ਉਹਨਾਂ ਨੂੰ ਅਹ, ਮੁੱਖ ਧਾਰਾ ਦੇ ਵਿੱਚ ਲਿਆਉਣ ਲਈ ਕੀ ਕੀਤਾ ਜਾ ਸਕਦਾ?
ਦੇਖੋ, ਪਹਿਲੀ ਤਾਂ ਗੱਲ ਹੈ ਕਿ ਨੌਜਵਾਨ ਮੁੱਖ ਧਾਰਾ ਹੀ 'ਚ ਨੇ, ਨੌਜਵਾਨ ਕਿਸੇ ਮੁੱਖ ਧਾਰਾ ਤੋਂ ਬਾਹਰ ਨਹੀਂ ਹੈਗੇ। ਗੱਲ ਇਹ ਹੈ ਕਿ ਜਿਹੜਾ ਇਹ ਲਾਹੌਰ ਡਿਸਟ੍ਰਿਕਟ ਦਾ ਹਿੱਸਾ ਰਿਹਾ, ਪੱਟੀ, ਖਾਲੜਾ, ਭਿੱਖੀਵਿੰਡ ਤੇ ਖੇਮਕਰਨ ਵਲਟੋਹਾ ਏਰੀਆ, ਉਸ ਵੇਲੇ ਪੰਜਾਬ ਦੀ ਰਾਜਧਾਨੀ ਸ਼ੁਰੂ ਤੋਂ ਲਾਹੌਰ ਸੀਗੀ ਤੇ ਸਭ ਤੋਂ ਡਿਵੈਲਪਡ ਏਰੀਆ ਸੀ। ਖੇਮਕਰਨ 'ਚ ਕਾਰਖਾਨੇ ਹੁੰਦੇ ਸੀ ਕੱਪੜਿਆਂ ਦੇ ਤੇ ਦੂਜੇ, ਇਹ ਸਾਰਾ ਇੰਡਸਟਰੀਅਲ ਏਰੀਆ ਸੀਗਾ। ਖਾਲੜਾ ਸਭ ਤੋਂ ਵੱਡੀ ਮੰਡੀ ਸੀਗੀ ਤੇ ਅੱਜ ਪਿੱਛੇ ਕਿਉਂ ਰਹਿ ਗਈ? ਕਿਉਂਕਿ ਅਸੀਂ ਇਸ ਪਾਸੇ ਧਿਆਨ ਹੀ ਨਹੀਂ ਦਿੱਤਾ। ਜੇ ਕਸੂਰ 'ਚ ਇੰਡਸਟਰੀ ਆ ਸਕਦੀ ਹੈ, ਲਾਹੌਰ 'ਚ ਇੰਡਸਟਰੀ ਹੋ ਸਕਦੀ ਹੈ, ਤੇ ਇਸ ਇਲਾਕੇ 'ਚ ਇੰਡਸਟਰੀ ਕਿਉਂ ਨਹੀਂ ਹੋਈ? ਇਸ ਇਲਾਕੇ ਨੇ ਮੁੱਖ ਮੰਤਰੀ ਵੀ ਬਣਾਇਆ, ਇਸ ਉਸ ਮੁੱਖ ਮੰਤਰੀ ਨੂੰ ਫਿਰ ਤੁਸੀਂ ਹਰਾਇਆ ਵੀ ਆ ਉੱਨੀ ਸੌ ਬਾਹਠ 'ਚ, ਫਿਰ ਹੇਰਾ ਫੇਰੀ ਨਾਲ ਜਿੱਤ ਗਏ। ਇਹ ਹੇਰਾ ਫੇਰੀ ਤਾਂ ਉਦੋਂ ਹੀ ਸ਼ੁਰੂ ਹੋ ਗਈ ਸੀ ਉੱਨੀ ਸੌ ਬਾਹਠ ਦੇ ਵਿੱਚ। ਸੋ ਇਹ ਮੇਨ ਸਟ੍ਰੀਮ ਦਾ ਏਰੀਆ ਹੈ, ਸਾਡੀ ਜਾਨ ਹੈ ਸਾਰੀ ਮਾਝੇ ਦੀ, ਇਹ ਸਾਰੇ ਪੰਜਾਬ ਦਾ ਵਿਦਵਾਨ ਲੋਕ ਇੱਥੇ ਹੋਏ, ਬੜਾ ਅੱਛਾ ਏਰੀਆ ਆ। ਇਹਨੂੰ ਕਿਉਂ ਪਿੱਛੇ ਰਹਿ ਗਿਆ? ਇਹ ਸਿਰਫ ਇਸ ਕਰਕੇ ਕਿ ਲੋਕਾਂ ਨੇ ਇੱਥੇ ਕੋਈ ਧਿਆਨ ਨਹੀਂ ਦਿੱਤਾ, ਕੋਈ ਰੁਜ਼ਗਾਰ ਨਹੀਂ ਆਇਆ, ਕਾਰੋਬਾਰ ਨਹੀਂ ਆਇਆ। ਜਿਹੜਾ ਸਾਡਾ ਇੱਥੇ ਕਾਰੋਬਾਰ ਸੀਗਾ, ਉਹ ਵੀ ਵਿਚਾਰੇ ਲਾਅ ਐਂਡ ਆਰਡਰ the situation ਖਰਾਬ ਹੋਣ ਕਰਕੇ ਛੱਡ ਕੇ ਪੰਜਾਬ ਤੋਂ ਬਾਹਰ ਨਿਕਲ ਗਏ ਸੀਗੇ। ਇਹ ਏਰੀਆ ਹੀ ਇੱਥੋਂ ਦਾ ਭਿੱਖੀਵਿੰਡ ਸਾਰਾ ਖਾਲੀ ਹੋ ਗਿਆ ਸੀ, ਤੁਹਾਨੂੰ ਪਤਾ ਹੀ ਹੈ। ਸਾਰਾ ਹੀ ਜਿਹੜਾ ਖਡੂਰ ਸਾਹਿਬ ਖਾਲੂ ਖਾਲੀ ਹੋ ਗਿਆ ਸੀਗਾ, ਜਿਹੜਾ ਤੁਹਾਡਾ ਫਤਿਹਾਬਾਦ ਖਾਲੀ ਹੋ ਗਿਆ ਸੀ, ਤਰਨਤਾਰਨ ਜੋ ਲੋਕ ਸਾਡੇ ਮਿੱਤਰ ਸੀਗੇ ਜਿਹੜੇ ਛੱਡ ਕੇ ਇੱਥੋਂ ਬਾਹਰ ਚਲੇ ਗਏ। ਸੋ ਇਹ ਸਭ ਤੋਂ ਪਹਿਲੀ ਗੱਲ ਹੈ, ਮੈਂ ਵਿਸ਼ਵਾਸ ਕਰਦਾ ਜਾਤੀ ਤੌਰ ਤੇ, ਸੰਤਾਂ ਮਾਨਿਓ ਦੂਤਾਂ ਦਾਨਿਓ ਇਹ ਕੁਟਵਾਰੀ ਮੇਰੀ। ਭਲੇ ਬੰਦੇ ਦੀ ਇੱਜ਼ਤ ਹੋਣੀ ਚਾਹੀਦੀ ਹੈ ਔਰ ਲੁੱਚੇ ਨੂੰ ਡਰ ਹੋਣਾ ਚਾਹੀਦਾ। ਹਾਲਤ ਹੋ ਗਈ ਉਲਟੀ।
ਭਲੇ ਬੰਦੇ ਨੂੰ ਹੋ ਗਿਆ ਡਰ ਤੇ ਲੁੱਚਾ ਦੰਦਨਾਂਦਾ ਫਿਰਦਾ, ਤੇ ਉਹਨੂੰ ਸਰਕਾਰੀ ਸ਼ੈ ਵੀ ਪ੍ਰਾਪਤ ਹੈ, ਸਰਕਾਰੀ ਦਫ਼ਤਰਾਂ 'ਚ ਵੀ ਉਹਦੀ ਸ਼ੈ ਮਿਲਦੀ ਹੈ, ਤੇ ਫਿਰ ਲਾਅ ਐਂਡ ਆਰਡਰ ਕਿਵੇਂ ਮੇਨਟੇਨ ਹੋਏਗਾ?
ਲਾਲਪੁਰਾ ਸਾਹਿਬ, ਤੁਸੀਂ ਚੰਗੀ ਰਾਜਨੀਤੀ ਦੀ ਗੱਲ ਸ਼ੁਰੂਆਤ ਦੇ ਵਿੱਚ ਕੀਤੀ ਸੀ। ਰਾਜਾ ਵੜਿੰਗ ਉਹਨਾਂ ਦਾ ਇੱਕ ਬਿਆਨ ਆਇਆ ਸੀ ਸਾਬਕਾ ਗ੍ਰਹਿ ਮੰਤਰੀ ਨੂੰ ਲੈ ਕੇ ਦੇਸ਼ ਦੇ ਨੂੰ ਕਿ ਇੱਕ ਕਾਲੇ ਰੰਗ ਦੇ ਮਜ਼ਹਬੀ ਸਿੱਖ ਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਕਾਂਗਰਸ ਨੇ। ਤੁਹਾਨੂੰ ਲੱਗਦਾ ਹੈ ਕਿ ਇਹੋ ਜਿਹੇ ਬਿਆਨ ਦੇਣੇ ਚਾਹੀਦੇ ਨੇ ਅਹ, ਕੋਈ ਬਾਈ ਇਲੈਕਸ਼ਨ ਜਾਂ ਕਿਸੇ ਵੀ ਇਲੈਕਸ਼ਨ ਦੇ ਵਿੱਚ ਰਾਜਨੀਤੀ?
ਗੱਲ ਇਹ ਹੈ, ਪਹਿਲੀ ਗੱਲ ਤਾਂ ਜਿਸ ਧਰਤੀ ਤੇ ਅਸੀਂ ਬੈਠੇ ਹਾਂ, ਇੱਥੇ ਇੱਕੋ ਹੀ ਹੋਇਆ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੇ ਜਾਤ ਨਾ ਹੇਤ। ਜਿਹੜਾ ਵੀ ਸਿੱਖ ਹੈ, ਉਹ ਇਸ ਗੱਲ ਨੂੰ ਸਮਝਦਾ ਹੈ ਕਿ ਅਸੀਂ ਸਾਰੇ ਇੱਕੋ ਹੀ ਹਾਂ। ਇਸ ਧਰਤੀ ਤੇ ਬਾਬਾ ਜੀਵਨ ਸਿੰਘ ਵੀ ਹੋਏ ਆ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖਿਆ ਸੀ, ਰੰਗ ਰੇਟੇ ਗੁਰੂ ਕੇ ਬੇਟੇ। ਬਾਕੀ ਸਿੱਖ ਅਸੀਂ ਅੰਮ੍ਰਿਤਧਾਰੀ ਜਿਹੜੇ ਆ, ਇਹ ਸੋਲਾਂ ਸੌ ਨੜਿੰਨਵੇਂ ਚ ਗੁਰੂ ਦੇ ਪੁੱਤਰ ਬਣੇ। ਬਾਬਾ ਜੀਵਨ ਸਿੰਘ ਨੂੰ ਗੁਰੂ ਪਾਤਸ਼ਾਹ ਨੇ ਸੋਲਾਂ ਸੌ ਪਚੱਤਰ ਦੇ ਵਿੱਚ ਆਪਣਾ ਪੁੱਤਰ ਬਣਾਇਆ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਅਸੀਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ ਤੇ ਉਹਦੇ 'ਚ ਵੱਡਾ ਰੋਲ ਬਾਬਾ ਜੀਵਨ ਸਿੰਘ ਦਾ ਹੈ। ਸੋ ਬਾਬਾ ਜੀਵਨ ਸਿੰਘ ਦੇ ਕੁਲ ਵਿੱਚ ਜਿਹੜਾ ਪੈਦਾ ਹੁੰਦਾ ਹੈ, ਉਹ ਸਿੱਖਾਂ ਦਾ ਵੱਡਾ ਭਰਾ ਆ। ਤੇ ਮੈਨੂੰ ਤਾਂ ਗੱਲ ਕਹਿਣੀ ਨਹੀਂ ਚਾਹੀਦੀ ਵੀ ਸਿਰ ਤੇ ਦਸਤਾਰ ਕਿਉਂ ਬੰਨ੍ਹੀ ਫਿਰਦਾ ਹੈ, ਜੇ ਉਹ ਸਿੱਖੀ ਨੂੰ ਮੰਨਦਾ ਹੀ ਨਹੀਂ। ਭਾਵੇਂ ਉਹ ਕੀ ਉਹਦਾ ਨਾਮ, ਮੈਨੂੰ ਕੀ ਕਹਿ ਰਹੇ ਸੀ, ਕਿਹਦਾ ਤੁਸੀਂ ਨਾਂ ਲੈ ਰਹੇ ਸੀ?
ਰਾਜਾ ਵੜਿੰਗ ਪ੍ਰਧਾਨ ਕਾਂਗਰਸ ਪੰਜਾਬ ਦੇ।
ਹਾਂਜੀ, ਉਹ ਫਿਰ ਵੜਿੰਗੀ ਆ। ਹਾਂਜੀ, ਉਹ ਸਿੰਘ ਨਹੀਂ ਹੈਗਾ। ਜੇ ਸਾਡਾ ਇਸ ਤੋਂ ਮਾੜੀ ਗੱਲ ਕਿਹੜੀ ਹੋ ਸਕਦੀ ਹੈ, ਜਿਹੜਾ ਬੰਦਾ ਸਿਰ ਤੇ ਦਸਤਾਰ ਸਜਾ ਕੇ ਜਾਤ ਪਾਤ ਦੀ ਗੱਲ ਕਰੇ। ਦੂਜੀ ਗੱਲ ਹੈ, ਸਰਦਾਰ ਬੂਟਾ ਸਿੰਘ ਦੇਸ਼ ਦੇ ਪ੍ਰਧਾਨ ਹੋਮ ਮਿਨਿਸਟਰ ਹੈ, ਬਹੁਤ ਸਾਰੀਆਂ ਪੋਸਟਾਂ ਤੇ ਉਹਨੇ ਕੰਮ ਕੀਤਾ, ਵਿਦਵਾਨ ਆਦਮੀ ਸੀ। ਮੇਰਾ ਉਹਦੇ ਨਾਲ ਜਾਤੀ ਵਿਰੋਧ ਹੋ ਸਕਦਾ, ਪਾਰਟੀ ਦਾ ਵਿਰੋਧ ਹੋ ਸਕਦਾ, ਲੇਕਿਨ ਇੱਕ ਇਨਸਾਨ ਨੂੰ ਦੂਜੇ ਇਨਸਾਨ ਦੀ ਇੱਜ਼ਤ ਕਰਨੀ ਚਾਹੀਦੀ ਹੈ, ਸਤਿਕਾਰ ਕਰਨਾ ਚਾਹੀਦਾ। ਜਿਹੜਾ ਪੰਜਾਬ 'ਚ ਐਸੀ ਗੱਲ ਔਰ ਖਾਸ ਕਰਕੇ ਸਿੱਖ ਦੀ ਦਿੱਖ ਦਿਖਾ ਕੇ, ਮੈਂ ਉਹ ਨਹੀਂ ਕਹਿੰਦਾ ਕਿ ਉਹ ਸਿੱਖ ਹੈਗੇ ਆ, ਮੈਂ ਤਾਂ ਕਹਿੰਦਾ ਉਹਨਾਂ ਨੇ ਸਿੱਖ ਜਿਹੜੀ ਦਿੱਖ ਜਿਹੜੀ ਆ ਉਹ ਸਿੱਖਾਂ ਵਾਲੀ ਬਣਾਈ ਹੋਈ ਹੈ, ਉਹਨੂੰ ਇਹੋ ਜਿਹੀ ਗੱਲ ਨਹੀਂ ਸੀ ਕਰਨੀ ਚਾਹੀਦੀ। ਅਸੀਂ ਸਾਰੇ ਇੱਕੋ ਹੀ ਆ, ਮਾਨਸ ਕੀ ਜਾਤ ਸਭੈ ਇੱਕ ਪਹਿਚਾਨਬੋ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਿਹੜੇ ਸਾਡੇ ਜਿਹਨਾਂ ਨੇ ਦਸਤਾਰ ਅੰਮ੍ਰਿਤ ਛਕਿਆ, ਮੈਂ ਤਾਂ ਅੰਮ੍ਰਿਤਧਾਰੀ ਹਾਂ, ਸਾਨੂੰ ਇੱਕੋ ਗੱਲ ਆਖੀ ਗਈ, ਅੱਜ ਤੋਂ ਪਿਤਾ ਦਾ ਨਾਮ ਸ੍ਰੀ ਗੁਰੂ ਗੋਬਿੰਦ ਸਿੰਘ, ਮਾਤਾ ਦਾ ਨਾਮ ਸਾਹਿਬ ਕੌਰ ਤੇ ਰਹਿਣ ਵਾਲੇ ਅਨੰਦਪੁਰ ਸਾਹਿਬ ਦੇ, ਮੈਂ ਤਾਂ ਪੈਦਾ ਹੀ ਅਨੰਦਪੁਰ ਸਾਹਿਬ 'ਚ ਹੋਇਆ। ਸੋ ਇਸ ਕਰਕੇ ਇੱਥੇ ਜਾਤ ਪਾਤ ਦੀ ਗੱਲ ਕਰਨੀ, ਕਿਸੇ ਨੂੰ ਨੀਵਾਂ ਦਿਖਾਣਾ, ਇਸ ਤੋਂ ਸ਼ਬਦ ਮੇਰੇ ਕੋਲ ਨਹੀਂ ਹੈਗਾ। ਅਸ਼ੋਭਨੀय, ਮਾੜਾ, ਭੈੜਾ ਕੰਮ ਕੋਈ ਨਹੀਂ ਹੋ ਸਕਦਾ ਜਿਹੜਾ ਉਹਨਾਂ ਨੇ ਇਹ ਸ਼ਬਦ ਉਚਾਰਨ ਕਰਕੇ ਇੱਕ ਸ- ਦਸਤਾਰਧਾਰੀ ਸਿੰਘ ਦੀ ਬਦਨਾਮੀ ਕੀਤੀ।
ਲਾਲਪੁਰਾ ਸਾਹਿਬ, ਤੁਸੀਂ ਜੋ ਗੱਲ ਕਹਿ ਰਹੇ ਹੋ ਬਹੁਤ ਵਧੀਆ ਹੈ, ਗੱਲਾਂ ਸਾਰੀਆਂ ਇੱਕੋ ਜਾਤ ਦੇ ਅਸੀਂ ਹੈਗੇ ਆ। ਫਿਰ ਪਾਰਟੀਆਂ ਦੇ ਵਿੱਚ ਪਹਿਲਾਂ ਹੀ ਮੋਰਚੇ ਵੱਖਰੇ ਵੱਖਰੇ ਕਿਉਂ ਬਣਾ ਦਿੱਤੇ ਜਾਂਦੇ ਨੇ? ਐਸਸੀ ਮੋਰਚਾ ਵੱਖਰਾ ਬਣਾ ਦਿੱਤਾ ਜਾਂਦਾ ਹੈ ਜਾਂ ਕਿਸੇ ਹੋਰ ਜਾਤੀ ਦਾ ਉਹਨੂੰ ਵੱਖਰਾ ਕਿਉਂ? ਪਾਰਟੀਆਂ ਦੇ ਵਿੱਚ ਵੀ ਤਾਂ ਫਿਰ ਇਸ ਚੀਜ਼ ਹੈ ਨਾ, ਉਹਨੂੰ ਕਿਉਂ ਨਹੀਂ ਆਪਾਂ ਖਤਮ ਕਰਦੇ ਕਿ ਇੱਕ ਭਾਰਤੀ ਜਨਤਾ ਪਾਰਟੀ ਇੱਕ ਹੈ?
ਦੇਖੋ- ਦੇਖੋ, ਅਸੀਂ ਜਿਹੜੀ ਰਾਜਨੀਤੀ ਦੀਆਂ ਇੱਕ ਆਪਣੀ ਮਜਬੂਰੀਆਂ ਹੁੰਦੀਆਂ, ਅੱਜ ਤਾਂ ਨਹੀਂ, ਸਾਰੀਆਂ ਪਾਰਟੀਆਂ ਤੇ ਮੈਂ ਤਾਂ ਹੁਣ ਜਿਹੜਾ ਬੜਾ ਇਹਨੂੰ ਵੇਖਿਆ ਕਿ ਉੱਨੀ ਸੌ ਪਚੱਤਰ ਦੇ ਵਿੱਚ ਮੈਨੂੰ ਯਾਦ ਹੈ, ਯੂਥ ਕਾਂਗਰਸ ਨਾਂ ਦੀ ਜਥੇਬੰਦੀ ਹੋਈ ਸੀ।
ਹਾਂਜੀ
ਉਹ ਵੈਸੇ ਤਾਂ ਇੱਕ ਕਾਂਗਰਸ ਗਰਾਸ ਹੁੰਦਾ ਹੈ ਤੇ ਜਿਹਦੇ ਕਿਤੇ ਲੱਗ ਜੇ ਨਾ, ਉਹ ਫਿਰ ਉਹਦੀ ਖਾਜ ਠੀਕ ਨਹੀਂ ਹੁੰਦੀ, ਜਿਹੜੀ ਹੁਣ ਖੁਰਕ ਜਿਹੜੀ ਆ ਉਹ ਨਹੀਂ ਹੁੰਦੀ। ਉਹ ਐਸਾ ਲੱਗਾ ਤੇ ਇੱਥੇ ਅਸੀਂ ਅੰਮ੍ਰਿਤਸਰ ਦੇ ਵਿੱਚ ਹੀ ਸੀਗੇ ਤੇ ਅਜਨਾਲੇ ਜਿਹੜਾ ਉਹ ਇੱਕ ਬਣਾਉਣ ਨੂੰ, ਡਰੇਨ ਨੂੰ ਠੀਕ ਕਰਨ ਵਾਸਤੇ ਨਾ ਸੰਜੇ ਗਾਂਧੀ ਜੀ ਆਏ ਸੀਗੇ ਤੇ ਉਹ ਅੱਗੇ ਲੱਗ ਗਏ। ਉਹ ਯੂਥ ਵਾਲੇ ਮੁੰਡੇ ਜਗ੍ਹਾ ਜਗ੍ਹਾ ਉਹਨਾਂ ਨੇ ਲਾਅ ਐਂਡ ਆਰਡਰ the situation ਉਦੋਂ ਵੀ ਕਰਾ ਕੀਤੀ ਹੈ ਸਿਸਟਮ ਨੂੰ ਕੋਲੈਪਸ ਕਰਨ ਵਾਸਤੇ। ਲੇਕਿਨ ਇੱਕ ਨੇ ਯੂਥ ਦੀ ਸ਼ੁਰੂ ਕੀਤੀ, ਦੂਜੇ ਨੇ ਵੀ ਯੂਥ ਸ਼ੁਰੂ ਕਰ ਲਈ, ਤੀਜੇ ਨੇ ਵੀ ਯੂਥ ਸ਼ੁਰੂ ਕਰ ਲਈ। ਇਹ ਦੇਖਾ ਦੇਖੀ ਕੰਮ ਚੱਲਦਾ। ਲੇਕਿਨ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਅਸੀਂ ਸਾਰੇ ਆ ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ, ਸਾਰਿਆਂ ਨੂੰ ਮਿਲ ਕੇ ਕਰਨਾ ਚਾਹੀਦਾ। ਫਿਰ ਵੀ ਕਿਸੇ ਸਮਾਜ ਤੱਕ ਪਹੁੰਚ ਕਰਨ ਲਈ ਉਹ ਸਮਾਜ ਦੇ ਲੋਕਾਂ ਨੂੰ ਨਾਲ ਲੈਣਾ ਪੈਂਦਾ ਹੁੰਦਾ ਹੈ।
ਜਿਵੇਂ ਜਾ ਰਿਹਾ ਜੀ ਐਜ਼ ਅ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ, ਤੁਹਾਨੂੰ ਕੰਟੀਨਿਊ ਕੀਤਾ ਜਾ ਰਿਹਾ ਜੀ ਐਜ਼ ਅ ਮਿਨੋਰਟੀ ਕਮਿਸ਼ਨ ਦੇ?
ਜੀ ਜੀ ਇਹ ਸਰਕਾਰਾਂ ਦੀ ਹੁੰਦੀ, ਕੋਈ ਗੱਲ ਨਹੀਂ। ਮੈਂ ਪਾਰਲੀਮੈਂਟ ਬੋਰਡ ਦਾ ਮੈਂਬਰ ਹਾਂ, ਅਸੀਂ ਜਿਹੜੀ ਆ ਉਹੀ ਫੈਸਲਾ ਕਰਦੇ ਆ। So being member of the parliament board, it's much above than any chairman or any minister.
Lalpura ਸਾਹਿਬ, ਜਿਵੇਂ ਤੁਸੀਂ ਬਤੌਰ ਐਸਐਸਪੀ ਸੇਵਾਵਾਂ ਨਿਭਾਈਆਂ, ਅੱਜ ਦੀ ਡੇਟ ਦੇ ਵਿੱਚ ਜੋ ਲਾਅ ਐਂਡ ਆਰਡਰ ਚਾਰ ਸਾਲਾਂ ਤੋਂ ਤੁਸੀਂ ਦੇਖਦੇ ਆ ਰਹੇ ਹੋ, ਤੁਸੀਂ ਕੀ ਸਲਾਹ ਦੇਣਾ ਚਾਹੋਗੇ ਕਿ ਜਿਹੜੇ ਪੁਲਿਸ ਅਫਸਰ ਨੇ ਜਾਂ ਜਿਵੇਂ ਹੁਣ ਡੀਆਈਜੀ ਭੁੱਲਰ ਵੀ ਫੜੇ ਗਏ, ਉਸ ਤਰ੍ਹਾਂ ਦੇ ਹਾਲਾਤ ਕਿਉਂ ਬਣ ਰਹੇ ਨੇ?
ਹਾਂ।
ਤੁਹਾਡੀ ਕੀ ਸਲਾਹ ਹੈ ਇਹਦੇ ਤੇ?
ਦੇਖੋ, ਪੁਲਿਸ ਦੇ ਵਿੱਚ ਮੈਂ ਜਦੋਂ ਆਇਆ ਸੀ ਨਾ ਤਰਨ ਤਾਰਨ, ਉੱਨੀ ਸੌ ਛਿਆਨਵੇਂ ਦੀ ਗੱਲ ਹੈ, ਅੱਠ ਦਿਨ ਮੈਨੂੰ ਕੋਈ ਮਿਲਣ ਨਹੀਂ ਸੀ ਆਇਆ। ਤੇ ਮੈਂ ਪੁੱਛਿਆ, ਸੁਰਿੰਦਰ ਸਿੰਘ ਹੁੰਦੇ ਸੀ ਪੀਏ, ਮੈਨੂੰ ਪਤਾ ਨਹੀਂ ਵਿਚਾਰੇ ਹਲੇ ਵੀ ਜਿੰਦਾ ਹੋਣ। ਉਹ ਕਹਿਣ ਲੱਗਾ ਜੀ ਵੀ ਤੁਹਾਨੂੰ ਨਹੀਂ ਮਿਲਣ ਕਿਸੇ ਨੇ ਆਉਣਾ। ਮੈਂ ਕਿਹਾ ਕਾਰਨ ਕੀ ਆ? ਕਹਿੰਦੇ ਜੀ ਜਿਹੜਾ ਬੰਦਾ ਕੋਈ ਗਲਤੀ ਕਰਦਾ ਹੈ, ਅਹ ਜਿਹੜਾ ਬੰਦਾ ਪੁਲਿਸ ਦੀ ਸ਼ਿਕਾਇਤ ਕਰਕੇ ਆਉਂਦਾ ਸੀ ਨਾ, ਐਸਐਸਪੀ ਸਾਹਿਬ ਫੜ ਕੇ ਉਸੇ ਦੇ ਹਵਾਲੇ ਕਰ ਦਿੰਦੇ ਸੀ ਵੀ ਆ ਲੈ, ਤੇਰੀ ਸ਼ਿਕਾਇਤ ਕਰਦਾ ਹੈ। ਤੇ ਤੂੰ ਜਿਹੜਾ ਇਸ ਕਰਕੇ ਤੁਹਾਨੂੰ ਨਹੀਂ ਮਿਲਣ ਆਉਣਾ। ਮੈਂ ਹੁਣ ਅਮਾਉਂਟ ਨਹੀਂ ਕਵਾਂਗਾ, ਚੰਗਾ ਨਹੀਂ ਲੱਗਦਾ ਕਿ ਮੇਰੇ ਕੋਲ ਵੀ ਇੰਨੇ ਪੈਸੇ ਇੱਕ ਥਾਣੇ ਤੋਂ ਆ ਜਾਂਦੇ ਆ ਤੇ ਤੀਹ ਤਰੀਕ ਨੂੰ ਪਹੁੰਚ ਜਾਂਦੇ ਆ, ਤੁਹਾਨੂੰ ਲੋੜ ਨਹੀਂ ਕਿਤੇ ਜਾਣ ਦੀ।
ਕਿਤੇ ਜਾਣ ਦੀ।
ਮੈਂ ਕਿਹਾ ਯਾਰ, ਜੇ ਲੋਕ ਮੇਰੇ ਕੋਲ ਨਹੀਂ ਆਉਂਦੇ ਤੇ ਮੈਂ ਲੋਕਾਂ ਕੋਲ ਜਾਵਾਂਗਾ।
ਮੈਂ ਲੋਕਾਂ ਕੋਲ ਜਾਣਾ ਸ਼ੁਰੂ ਕੀਤਾ। ਇੱਥੇ ਬਹੁਤ ਸਾਰੇ ਮੁੰਡੇ ਭਗੌੜੇ ਸੀ। ਇੱਥੇ ਮੈਨੂੰ ਯਾਦ ਹੈ, ਉਹਦੀ ਮਾਤਾ ਵੀ ਇੱਕ ਸੀਗਾ ਖਾੜਕੂ ਬੜਾ ਸੰਘਾ, ਉਹਦੀ ਮਾਂ ਦਸ ਬਾਰਾਂ ਸਾਲ ਤੋਂ ਭਗੌੜੀ ਸੀ। ਮੈਂ ਕਿਹਾ ਜੇ ਇਹਨੇ ਤੇ ਕੋਈ ਕ੍ਰਾਈਮ ਨਹੀਂ ਕੀਤਾ, ਕੋਈ ਕੰਗਾਂ ਦੇ ਬੰਦੇ ਸੀ, ਸਾਰਿਆਂ ਨੂੰ ਕਿਹਾ ਵੀ ਜਿਹੜਾ ਕ੍ਰਾਈਮ ਨਹੀਂ ਕਰਨਾ ਚਾਹੁੰਦਾ, ਪੀਸਫੁਲ ਰਹਿਣਾ ਚਾਹੁੰਦਾ, ਆ ਕੇ ਜੁਆਇਨ ਕਰੋ। ਤੁਸੀਂ ਰਿਕਾਰਡ ਦੇਖੋ, ਸਾਰੇ ਲੋਕ ਆ ਗਏ। ਫਿਰ ਮੈਂ ਲੋਕਾਂ ਕੋਲ ਜਾਣਾ ਸ਼ੁਰੂ ਕੀਤਾ। ਉਹਦਾ ਅਸਰ ਹੋਇਆ ਇੱਕ ਸਾਲ 'ਚ ਕਿ ਸੱਤਰ ਤੋਂ ਅੱਸੀ ਹਜ਼ਾਰ ਬੰਦਾ ਭਿੱਖੀਵਿੰਡ Call of Peace for Sankalp for Peace ਲਈ ਆਇਆ। ਅਸੀਂ ਇੱਥੇ ਮੈਡੀਕਲ ਕੈਂਪ ਲਾਏ, ਇੱਥੇ ਹਸਪੀਟਲ ਬਣਾਇਆ, ਅਮ, ਅ, ਜਿੱਥੇ ਆਪਣਾ ਤੁਹਾਡਾ ਕੋਟ ਹਾਤੇ ਦੇ ਵਿੱਚ ਜਿਹੜਾ ਹ- ਥਾਣੇ ਦੇ ਪੁਲਿਸ ਵਾਲੇ ਜਿਹੜੇ ਆ, ਉਹਨਾਂ ਨੂੰ ਮੈਂ ਸਮਝਦਾ ਸੀ ਕਿ ਸਟ੍ਰੈਸ ਵਿੱਚ ਰਹੇ। ਅਸੀਂ ਗੁਰਦੁਆਰਾ ਬਣਾਇਆ, ਅੱਜ ਵੀ ਉੱਥੇ ਗੁਰਦੁਆਰਾ ਖੜਾ ਹੈ, ਬਾਬਾ ਜਗਤਾਰ ਸਿੰਘ ਦੀ ਮਦਦ ਨਾਲ। ਸੋ ਮੈਂ ਸਮਝਦਾ ਪੁਲਿਸ ਦੀ ਜਿਹੜੀ ਡਿਊਟੀ ਹੈ, ਉਹ ਹੈ ਭਲੇ ਬੰਦੇ ਦੀ ਇੱਜ਼ਤ ਕਰਨਾ। It is the primary responsibility of the people to control crime, ਪਰ police officer should be a wise and impartial friend and a protector against injury to person and property. ਜੇ ਤੁਸੀਂ ਆਪ ਜ਼ਿਲ੍ਹੇ ਦਾ ਐਸਐਸਪੀ ਇਮਾਨਦਾਰ ਹੋਏਗਾ ਤੇ ਉਸ ਜ਼ਿਲ੍ਹੇ ਦਾ ਜਿਹੜੀ ਹੈ ਅ, ਜਿਹੜੀ ਕ੍ਰਾਈਮ ਹੈ, ਉਹ ਕੰਟਰੋਲ ਹੋ ਜਾਏਗਾ, ਭਲੇ ਲੋਕ ਇੱਜ਼ਤ ਕਰਨਗੇ। ਮੈਨੂੰ ਖੁਸ਼ੀ ਹੈ ਦੱਸਣ 'ਚ ਕਿ ਇੱਥੇ ਮੈਂ ਸਾਢੇ ਤਿਰਾਸੀ ਕਿਲੋ ਹੈਰੋਇਨ ਫੜੀ ਸੀ, ਤਿਰਾਸੀ ਪੁਆਇੰਟ ਛੇ ਕੇਜੀ, ਤੇ ਅ, ਉਸ ਵੇਲੇ ਵਰਲਡ ਰਿਕਾਰਡ ਸੀਗਾ ਤੇ ਚੌਥੇ ਕੁ ਦਿਨ ਮੇਰੀ ਬਦਲੀ ਹੋ ਗਈ ਸੀ। ਮੈਨੂੰ ਹਲੇ ਵੀ ਮਾਣ ਹੈ ਉਸ ਗੱਲ ਦਾ, ਹਾਂਜੀ, ਕਿਉਂਕਿ ਉਹ ਤੁਸੀਂ ਸਮਝਦੇ ਹੋ ਵੀ ਜਿਹੜੇ ਬੰਦੇ ਉਸ ਵੇਲੇ ਦੇ ਮੁੱਖ ਮੰਤਰੀ ਦੇ ਪਰਿਵਾਰ ਨਾਲ ਸੰਬੰਧਿਤ ਸੀ, ਉਹਨਾਂ ਦੀ ਨੇੜ ਵਾਲੇ ਸੀਗੇ। ਔਰ ਮੈਨੂੰ ਦੁੱਖ ਉਸ ਗੱਲ ਦਾ ਹੈ ਜਿਹੜਾ ਮੇਰੇ ਤੋਂ ਬਾਅਦ ਆਇਆ, ਇਸ ਕਰਕੇ ਕਿ ਮੈਂ ਨਸ਼ੇ ਵਿਕਣ ਦਿਆਂਗਾ, ਫਿਰ ਕੰਮ ਕਿਵੇਂ ਹੋਏਗਾ? ਹਾਂਜੀ, ਮੈਨੂੰ ਕੋਈ ਨੁਕਸਾਨ ਨਹੀਂ ਹੋਇਆ।
ਤੇ ਸ- ਲਾਲਪੁਰਾ ਸਾਹਿਬ, ਜਿਵੇਂ ਤੁਸੀਂ ਆਹ ਸਾਰੀਆਂ ਗੱਲਾਂ ਦੱਸ ਰਹੇ ਹੋ ਕਿ ਸੈਂਟਰ ਦੇ ਵਿੱਚ ਬੈਠ ਕੇ ਬੀਜੇਪੀ ਕੋਈ ਪਲਾਨ ਕਰ ਰਹੀ ਹੈ ਕਿ ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਇਹਨੂੰ ਕਿਵੇਂ ਰੋਕਾਂਗੇ ਕੀ?
ਜਦੋਂ ਸਾਡੀ ਸਰਕਾਰ ਆ ਗਈ ਤੇ ਜੋ ਤਰਨਤਾਰਨ ਛਿਆਨਵੇਂ ਸਤਾਨਵੇਂ ਚ ਹੈ ਨਾ, ਤੁਸੀਂ ਰਿਕਾਰਡ ਕਢਾ ਕੇ ਵੇਖ ਲਓ, ਉਹੀ ਰਿਪੀਟ ਕਰ ਦਾਂਗੇ ਪੂਰੇ ਪੰਜਾਬ 'ਚ। ਸੰਤਾਂ ਮਾਨਿਓ, ਦੂਤਾਂ ਡਾਨਿਓ, ਭਲੇ ਮਾਨਸ ਨੂੰ ਮਿਲੇਗੀ ਇੱਜ਼ਤ, ਸਤਿਕਾਰ, ਪਿਆਰ ਜੋ ਅਸੀਂ ਦਿੱਤਾ ਹੈ, ਤੇ ਲੁੱਚੇ ਦੇ ਪੈਣਗੇ
ਡੰਡੇ।
ਕਿਉਂਕਿ ਗੁਰਬਾਣੀ ਦਾ ਸਿਧਾਂਤ ਹੈ, ਮੈਂ ਥੋੜੀ ਕਹਿ ਰਿਹਾ।
ਤੁਹਾਨੂੰ ਤਾਂ ਜਿਹੜੀ ਚੌਂਕੀਆਂ ਬੰਦ ਹੋਈਆਂ ਨੇ, ਲੱਗਦਾ ਉਹਦੇ ਨਾਲ ਵੀ ਕਿਤੇ ਨਾ ਕਿਤੇ ਕ੍ਰਾਈਮ 'ਚ ਫਰਕ ਪਿਆ, ਕਿਉਂਕਿ ਬਹੁਤ ਸਾਰੀਆਂ ਚੌਂਕੀਆਂ ਬੰਦ ਹੋਈਆਂ ਨੇ, ਨਫਰੀ ਵੀ ਘਟੀ ਹੈ ਤੇ ਉਹ ਕਹਿੰਦੇ ਕਿ ਚੌਂਕੀਆਂ ਇਸ ਕਰਕੇ ਬੰਦ ਕੀਤੀਆਂ ਕਿਉਂਕਿ ਹੁਣ ਲੋਕਾਂ ਕੋਲ ਟਰਾਂਸਪੋਰਟੇਸ਼ਨ ਬਹੁਤ ਹੈ ਤੇ ਸਮੇਂ ਸਿਰ ਪਹੁੰਚ ਹੋ ਜਾਂਦੀ ਹੈ ਚੌਂਕੀਆਂ ਥਾਣੇ।
ਗੱਲ ਇਹ ਹੈ ਕਿ ਅਸੀਂ ਪੁਲਿਸ ਤੇ ਤਾਂ ਨਹੀਂ ਕਰ ਰਹੇ ਇਸ ਵੇਲੇ।
ਜਿਹੜਾ ਥਾਣੇ ਦੀ ਇੰਸਟੀਟਿਊਸ਼ਨ ਜਿਹੜੀ ਹੈ ਨਾ, ਉਹ ਖਤਮ ਹੋ ਗਈ। ਮੇਰੇ ਨਾਲ ਕਾਰ 'ਚ ਬੈਠੇ ਸੀਗੇ ਸੇਖੋਂ ਸਾਹਿਬ, ਪਤਾ ਨਹੀਂ ਹੈ ਕਿ ਨਹੀਂ ਇੱਥੇ। ਹਾਂਜੀ,
ਡੀਐਸਪੀ ਸਾਹਿਬ ਕਿੱਧਰ ਗਏ?
ਤਾਂ ਨਹੀਂ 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 ਮੈਂ ਕਾਰ 'ਚ ਉਹਨਾਂ ਨੂੰ ਗੱਲ ਕਰ ਰਿਹਾ ਸੀ ਕਿ ਯਾਰ ਮੈਂ ਕਿਵੇਂ ਅੱਜ ਦੀ ਗੱਲ ਹੀ ਕਰ, ਰਾਤ ਸਵੇਰੇ ਪੈਦਲ ਹੀ ਇੱਥੋਂ ਸੈਰ ਕਰਨ ਨਿਕਲ ਜਾਂਦਾ ਹੁੰਦਾ ਸੀ ਤਰਨ ਤਾਰਨ ਤੋਂ ਬਾਬਾ ਗਰਜਾ ਸਿੰਘ ਬੋਤਾ ਸਿੰਘ ਦੇ ਉੱਥੇ ਤੱਕ, ਤੇ ਮੈਨੂੰ ਤਾਂ ਕਦੇ ਕਿਸੇ ਤੋਂ ਡਰ ਨਹੀਂ ਲੱਗਾ ਇੱਥੇ।
ਆ ਜਾਓ, ਆ ਜਾਓ, ਇੱਧਰ ਆ ਜਾਓ, ਇੱਥੇ ਆ ਜਾਓ।
ਮੇਰੇ ਤੋਂ ਪਹਿਲਾਂ ਕਈਆਂ ਤੇ ਹਮਲੇ ਵੀ ਹੋਏ, ਕੋਈ ਮਾਰਿਆ ਵੀ ਗਿਆ। ਜੇ ਤੁਸੀਂ ਪਿਆਰ ਦਿਓਗੇ ਤੇ ਪਿਆਰ ਮਿਲੇਗਾ, ਜੇ ਸਤਿਕਾਰ ਦਿਓਗੇ ਤੇ ਸਤਿਕਾਰ ਮਿਲੇਗਾ। ਇਹ ਮੈਂ ਮੈਂ ਵਾਅਦੇ ਨਾਲ ਕਹਿ ਸਕਦਾ, I can say on record and oath ਕਿ the best people live in this area. ਕਿਉਂ ਸੇਖੋਂ ਸਾਹਿਬ, ਮੈਂ ਇਹੀ ਤੁਹਾਨੂੰ ਕਹਿ ਰਿਹਾ ਸੀ, ਸਭ ਤੋਂ ਵਧੀਆ ਲੋਕ ਨੇ ਮਾਝੇ ਦੇ, ਲੇਕਿਨ ਨਾ ਇਹਨਾਂ ਨੂੰ ਪਿਆਰ ਮਿਲਿਆ, ਨਾ ਸਤਿਕਾਰ ਮਿਲਿਆ, ਨਾ ਇਹਨਾਂ ਦੀ ਗੱਲ ਸੁਣੀ ਜਾਂਦੀ ਹੈ। ਤੇ ਜੇ ਆਪਾਂ ਮਨੋਂ ਹੀ ਬਣਾ ਲਈਏ ਕਿ ਲੋਕ ਚੰਗੇ ਨਹੀਂ, ਤੇ ਇਹ ਤੋਂ ਲਾਹਨਤ ਹੀ ਨਹੀਂ। ਕ੍ਰਾਈਮ ਕਰਨ ਵਾਲੇ ਲੋਕ ਇੱਕ ਪਰਸੈਂਟ ਹੈ, ਉਹ ਸਾਰੇ ਸਮਾਜ 'ਚ ਹੈ, ਪਰ ਜਦੋਂ ਉਹ ਦੰਦਨਾਂ ਦੇ ਸਰਕਾਰੀ ਦਫ਼ਤਰਾਂ 'ਚ ਬਹਿੰਦੇ ਆ, ਉਹਨਾਂ ਦੀਆਂ ਹੀਰੋਇਨ ਜਿਹੜੀ ਹੈ ਪੁਲਿਸ ਵਾਲੇ ਫੜ ਕੇ ਉਹਨਾਂ ਦੇ ਘਰ ਛੱਡ ਕੇ ਆਉਂਦੇ ਆ। ਇੱਥੇ ਇਹ ਵੀ ਹੋਇਆ ਤਰਨਤਾਰਨ,
ਲਾਲਪੁਰਾ ਸਾਹਿਬ, ਅਕਾਲੀ ਦਲ ਨਾਲ ਗੱਠਜੋੜ ਅਕਾਲੀ ਦਲ ਨਾਲ ਗੱਠਜੋੜ ਦਾ ਕੋਈ ਸੰਭਾਵਨਾ ਤੁਸੀਂ ਕੀ ਦੇਖ ਰਹੇ ਹੋ ਇਸ ਬਾਰੇ?
ਕਿਹਦੇ ਗੱਲ ਗਈ ਹੈ? ਹਾਂਜੀ, ਗੱਲ ਇਹ ਹੈ ਕਿ ਅਸੀਂ ਇੰਨੇ ਸਮਰੱਥ ਹੈ ਕਿ ਇੱਕ ਸੌ ਸਤਾਰਾਂ ਤੇ ਲੜਾਂਗੇ। ਅਸੀਂ ਪੰਜਾਬ ਦੇ ਲੋਕਾਂ ਦੀ ਆਸ ਹੈ, ਅਸੀਂ ਉਸ ਤਰ੍ਹਾਂ ਦੇ ਲੋਕ ਅੱਗੇ ਵਧਾਉਣਾ ਚਾਹੁੰਦੇ ਆ ਜਿਹੜੇ ਪੁਰਅਮਨ ਰਹਿਣ, ਪੰਜਾਬ ਦਾ ਵਿਕਾਸ ਕਰਨ। ਔਰ ਸਾਡੇ ਕੋਲੇ ਇੱਕ ਪਲਾਨ ਹੈਗੀ ਆ। ਮੇਰੇ ਕੋਲੇ ਮੋਦੀ ਸਾਹਿਬ ਨੇ ਇਕੱਤੀ ਕੰਮ ਕੀਤੇ ਆ। ਕਿਸੇ ਨੇ, ਮੈਂ ਆਪਣੀ ਗੱਲ ਕਰਦਾ, ਅੱਜ ਵੀ ਅਖਬਾਰ 'ਚ ਪੜ੍ਹ ਰਿਹਾ ਸੀ ਕਿ ਇੱਕ ਸੌ ਇੱਕੀ ਬੰਦੇ ਚੁਰਾਸੀ 'ਚ ਤਰਨਤਾਰਨ ਮਾਰੇ ਗਏ ਨਾ, ਹਰਿਆਣੇ 'ਚ ਮਾਰੇ ਗਏ ਸੀ ਸਿੱਖ ਬਿਆਸੀ ਤੋਂ ਬਾਅਦ। ਅੱਜ ਤੱਕ ਇਨਸਾਫ ਨਹੀਂ ਸੀ ਮਿਲਿਆ। ਹੁਣ ਮੇਰੇ ਚਾਰ ਸਾਲ ਦੀ ਮਿਹਨਤ ਨਾਲ ਹੈ ਚੇਅਰਮੈਨ ਆਫ the commission, ਇੱਕ ਸੌ ਇੱਕੀ ਬੰਦਿਆਂ ਨੂੰ ਨੌਕਰੀ ਉਹਨਾਂ ਦੇ ਪਰਿਵਾਰਾਂ ਨੂੰ ਹਰਿਆਣੇ ਵਾਲੇ ਨੇ ਦੇ ਦਿੱਤੀ ਹੈ। ਅਸੀਂ ਜਦੋਂ ਪੈਰਵੀ ਕਰਾਂਗੇ ਤੇ ਹੋਏਗਾ। ਦਿੱਲੀ 'ਚ ਸਤਾਈ ਸੌ ਤੇਤੀ ਬੰਦੇ ਮਰੇ, ਲੇਕਿਨ ਜੇ ਤੁਸੀਂ ਉਹਨਾਂ ਦੀ ਵੀਡੀਓ ਸੁਣੋ, ਉਸ ਵੇਲੇ ਦੇਸ਼ ਦਾ ਰਾਸ਼ਟਰਪਤੀ ਸਿੱਖ ਸੀ, ਕਦੇ ਗਿਆ ਉੱਥੇ? ਦੇਸ਼ ਦਾ ਹੋਮ ਮਿਨਿਸਟਰ ਸਿੱਖ ਬਣਿਆ, ਨਹੀਂ ਕਦੇ ਗਿਆ। ਦੇਸ਼ ਦਾ ਜਿਹੜਾ ਪਚਾਸੀ ਦੇ ਵਿੱਚ ਜਿਹੜਾ ਪਹਿਲਾ ਚੀਫ ਮਿਨਿਸਟਰ ਬਣਿਆ ਪੰਜਾਬ ਦਾ, ਉਹਨਾਂ ਦੀ ਸਿੱਖਾਂ ਦੀਆਂ ਭਾਵਨਾਵਾਂ ਤੇ ਬਣਿਆ, ਪਰ ਉੱਥੇ ਨਹੀਂ ਗਿਆ। ਹੁਣ ਵੀ ਤੁਸੀਂ ਦੇਖ ਲਓ, ਪਿਛਲੇ ਤਿੰਨ ਦਿਨਾਂ ਚੋਂ ਅਸੀਂ ਇਕੱਤੀ ਤੋਂ ਲੈ ਕੇ ਹੁਣ ਤੱਕ ਦਿੱਲੀ ਦੰਗਿਆਂ ਦੀ ਗੱਲ ਕੀਤੀ ਆ, ਪੰਜਾਬ ਦੇ ਵਿੱਚ ਕਿੰਨੇ ਮੋਹਤਬਰ ਲੋਕ ਉੱਥੇ ਗਏ?
ਕਿੰਨੇ ਆਗੂਆਂ ਨੇ ਉਹਨਾਂ ਦੀ ਬਾਂਹ ਫੜੀ ਹੈ। ਜੋ ਧੀਆਂ ਭੈਣਾਂ ਦੀ ਉੱਥੇ ਹਾਲਤ ਹੈ, they are in worst condition. ਅਸੀਂ ਅੱਗ ਲਾ ਦਿੰਦੇ ਆ, ਬੁਝਾਣੀ ਵੀ ਸਿੱਖਣੀ ਚਾਹੀਦੀ ਹੈ। ਜਿਹੜੇ ਬੰਦੇ ਪੀੜਤ ਹੁੰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਵੀ ਸੁਣਨਾ ਚਾਹੀਦਾ। ਇੱਥੇ ਹਜ਼ਾਰਾਂ ਹੀ ਲੋਕ ਮਰੇ ਆ, ਕਿਉਂਕਿ ਮੈਂ ਤਾਂ ਸਾਰਾ ਮਾਝੇ ਦੇ ਵਿੱਚ ਹੀ ਰਿਹਾ। ਸਭ ਲੋਕਾਂ ਨੂੰ, ਕੁਝ ਗੁਨਾਹਗਾਰ ਮਰੇ, ਕੁਝ ਬੇਗੁਨਾਹ ਮਰੇ। ਮੈਂ ਇਹ ਗੱਲ ਬਾਨਵੇਂ ਦੇ ਵਿੱਚ, ਉਦੋਂ ਮੈਂ ਸੀਆਈਡੀ ਦਾ ਹੈੱਡ ਕਰਦਾ ਸੀ ਇੱਥੇ ਸਾਰੇ 'ਚ, ਤੇ ਉਸ ਵੇਲੇ ਦੇ ਮੁੱਖ ਮੰਤਰੀ ਨੂੰ ਆਖੀ ਸੀ ਕਿ ਪੀਸ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਬਣਾਓ, ਲੋਕਾਂ ਦੀ ਬਹਿ ਕੇ ਗੱਲ ਕਰੋ, ਲੋਕਾਂ ਨੂੰ ਦਿਓ। ਫਿਰ ਮੇਰੇ ਸਾਥੀ ਕੁਝ ਪੁਲਿਸ ਅਫਸਰ ਉਸ ਵੇਲੇ ਦੇ ਬਾਗੀ ਸੀ, ਅਸੀਂ ਆਪਣੇ ਖਿਲਾਫ ਆਪ ਇਨਕੁਆਰੀਆਂ ਕਰ ਲਈਆਂ। ਇਹ ਜਿਹੜੇ ਬੰਦਿਆਂ ਨੂੰ ਸੀਬੀਆਈ ਫੜ ਕੇ ਅੰਦਰ ਦੇ ਰਹੀ ਹੈ, ਇਹਨਾਂ ਤਾਂ ਪੰਜਾਬ ਦੀ ਪੁਲਿਸ ਨੂੰ ਆਪ ਅੰਦਰ ਦੇਣਾ ਚਾਹੀਦਾ ਸੀ।